Hello everyone, welcome to my YouTube channel. ਅੱਜ ਆਪਾਂ ਰੂਪਾਂਤਰੀ ਵਿਆਕਰਨ ਟੌਪਿਕ ਸਟਾਰਟ ਕੀਤਾ ਜਿਹੜਾ, ਉਹਦੇ ਨੈਕਸਟ ਪੁਆਇੰਟ ਕਰਾਂਗੇ। ਸੋ ਸਟਾਰਟ ਕਰਦੇ ਹਾਂ। ਰੂਪਾਂਤਰੀ ਵਿਆਕਰਨ ਦੇ ਅੰਗ ਵਾਕ ਵਿਉਪਤ, ਧੁਨੀ ਵਿਉਪਤ ਤੇ ਅਰਥ ਵਿਉਪਤ। ਅੱਜ ਆਪਾਂ ਇਹਨਾਂ ਨੂੰ ਐਕਸਪਲੇਨ ਕਰਾਂਗੇ। ਉੱਪਰ ਵਾਲੇ ਟੌਪਿਕਸ ਆਪਾਂ ਕਰ ਚੁੱਕੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਾਕ ਵਿਉਪਤ ਨਿਯਮ। ਵਾਕ ਵਿਉਪਤ ਨਿਯਮ ਦੇ ਵਿੱਚ ਕੀ ਆ, ਕਿਹਦਾ ਬਣਾਇਆ ਗਿਆ ਆ ਤੇ ਕੀ ਇਹਦੇ 'ਚ ਨਿਯਮ ਦਿੱਤਾ ਗਿਆ ਆ, ਉਹ ਆਪਾਂ ਦੇਖਾਂਗੇ। ਵਾਕ ਵਿਉਪਤ ਨਿਯਮ ਸੰਬੰਧੀ ਪਿੱਛੇ ਵਿਸਤ੍ਰਿਤ ਚਰਚਾ ਕੀਤੀ ਗਈ ਹੈ। ਇਸ ਸੰਬੰਧੀ ਚੋਮਸਕੀ ਨੇ ਆਪਣੀ 1957 ਵਿੱਚ ਪ੍ਰਕਾਸ਼ਿਤ ਪੁਸਤਕ ਸਿੰਟੈਕਟਿਵ ਸਟਰਕਚਰ ਵਿੱਚ ਆਪਣੇ ਸਿਧਾਂਤ ਪੇਸ਼ ਕੀਤੇ। ਮੁੱਖ ਰੱਖ ਕੇ ਡਾਕਟਰ ਬਲਦੇਵ ਰਾਜ ਗੁਪਤਾ ਨੇ ਭਾਸ਼ਾਈ ਰੂਪਾਂਤਰਨ ਲਈ ਹੇਠਾਂ ਦਿੱਤੇ ਹੋਰ ਵੀ ਪ੍ਰਮਾਣ ਦਿੱਤੇ ਹਨ। ਰੂਪਾਂਤਰੀ ਵਿਆਕਰਨ ਦਾ ਆਧਾਰ ਚੋਮਸਕੀ ਨੇ ਵਾਕ ਸੰਰਚਨਾ ਹੀ ਮੰਨਿਆ ਹੈ। ਉਸ ਦੀ ਪੁਸਤਕ ਦਾ ਨਾਂ ਵੀ ਵਾਕ ਵਿਗਿਆਨ ਤੇ ਆਧਾਰਿਤ ਹੈ। ਰੂਪਾਂਤਰਨ ਤੋਂ ਦੋ ਵਾਕਾਂ ਦੇ ਸੰਬੰਧ ਦਾ ਵੀ ਪਤਾ ਚੱਲਦਾ ਹੈ। ਠੀਕ ਹੈ ਜੀ, ਜਿਹੜਾ ਵਾਕ ਵਿਉਪਤ ਆ, ਉਹਦਾ ਜਿਹੜੀ ਪਰਿਭਾਸ਼ਾ ਆ ਜਾਂ ਸਿਧਾਂਤ ਆ, ਉਹ ਚੋਮਸਕੀ ਦੀ ਪੁਸਤਕ ਵਿੱਚ ਹੀ ਦਿੱਤਾ ਗਿਆ ਆ। ਠੀਕ ਹੈ, ਦੇ ਆਧਾਰ ਤੇ ਡਾਕਟਰ ਬਲਦੇਵ ਰਾਜ ਗੁਪਤਾ ਨੇ ਇਹਦੇ ਸੰਬੰਧੀ ਆਪਣੇ ਵਿਚਾਰ ਪੇਸ਼ ਕੀਤੇ ਆ ਕਿ ਜਿਹੜਾ ਰੂਪਾਂਤਰੀ ਵਿਆਕਰਨ ਆ, ਉਹਦੀ ਸੰਰਚਨਾ ਜਿਹੜੀ ਆ, ਉਹ ਚੋਮਸਕੀ ਨੇ ਵਾਕ ਨੂੰ ਮੰਨਿਆ ਆ। ਇਹ ਸਾਨੂੰ ਬਲਦੇਵ ਰਾਜ ਗੁਪਤਾ ਨੇ ਦੱਸਿਆ ਤੇ ਉਸ ਦੀ ਪੁਸਤਕ ਦਾ ਨਾਂ ਵੀ ਕਹਿੰਦਾ ਕਿ ਵਾਕ ਵਿਗਿਆਨ ਤੇ ਆਧਾਰਿਤ ਆ। ਠੀਕ ਹੈ ਜੀ, ਸੋ ਰੂਪਾਂਤਰਨ ਤੋਂ ਦੋ ਵਾਕਾਂ ਦੇ ਸੰਬੰਧ ਦਾ ਪਤਾ ਚੱਲਦਾ ਹੈ ਕਿ ਇੱਕ ਵਾਕ ਦਾ ਦੂਜੇ ਵਾਕ ਦੇ ਵਿੱਚ ਨਾਲ ਕੀ ਸੰਬੰਧ ਆ, ਕਿਵੇਂ ਵਾਕ ਬਣਿਆ। ਠੀਕ ਹੈ ਜੀ, ਇਹ ਦੱਸਿਆ ਜਾਂਦਾ ਹੈ। ਨੈਕਸਟ ਆਪਾਂ ਬਸ ਇੰਨਾ ਹੀ ਕਰਾਂਗੇ ਜੋ ਅੰਡਰਲਾਈਨ ਕੀਤਾ ਹੋਇਆ ਜਾਂ ਜਿੱਥੇ ਤੱਕ ਮੈਂ ਪੜ੍ਹਿਆ, ਬਾਕੀ ਆਪਾਂ ਇਹਦੇ ਵਿੱਚ ਨਹੀਂ ਕਰਾਂਗੇ। ਨੈਕਸਟ ਹੈਗਾ ਧੁਨੀ ਵਿਉਪਤ ਨਿਯਮ। ਧੁਨੀ ਵਿਉਪਤ ਨਿਯਮ ਵਿੱਚ ਕੀ ਆ? ਇਹ ਵੀ ਚੋਮਸਕੀ ਦਾ ਹੀ ਆ। ਉਸ ਦੀ ਪੁਸਤਕ Aspect of the History of Syntax, ਠੀਕ ਹੈ, ਇਹਦੇ ਵਿੱਚ ਦਿੱਤਾ ਤੇ ਜਿਹੜੀ ਕਿ 1965 ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਇਸ ਵਿੱਚ ਧੁਨੀ ਵਿਗਿਆਨ ਦੀ ਸਧਾਰਨ ਪ੍ਰਚਲਿਤ ਥਿਊਰੀ ਦਾ ਪ੍ਰਯੋਗ ਨਹੀਂ ਕੀਤਾ ਗਿਆ, ਸਗੋਂ ਰੋਮਨ ਜੈਕਸਨ ਦੀ ਨਖੇੜੂ ਲੱਛਣ ਸਿਧਾਂਤ ਨਾਂ ਦੀ ਇੱਕ ਵੱਖਰੀ ਵਿਧੀ ਨੂੰ ਅਖਤਿਆਰ ਕੀਤਾ ਗਿਆ ਹੈ। ਠੀਕ ਹੈ ਜੀ, ਸੋ ਇਹਦੇ ਵਿੱਚ ਸਧਾਰਨ ਜਿਹੜੀ ਪ੍ਰਚਲਿਤ ਸੀ ਧੁਨੀ ਵਿਗਿਆਨ ਦੀ ਥਿਊਰੀ, ਉਹਨੂੰ ਨਹੀਂ ਪੇਸ਼ ਕੀਤਾ, ਸਗੋਂ ਇੱਕ ਅਲੱਗ ਕਿਸਮ ਦੀ ਨਖੇੜੂ ਲੱਛਣ ਸਿਧਾਂਤ ਨਾਂ ਦੀ ਇੱਕ ਵੱਖਰੀ ਵਿਧੀ ਨੂੰ ਅਖਤਿਆਰ ਕੀਤਾ ਗਿਆ ਹੈ। ਠੀਕ ਹੈ ਜੀ, ਇਸ ਥਿਊਰੀ ਦਾ ਨਿਰਮਾਤਾ ਰੋਮਨ ਜੈਕਸਨ ਨਾਂ ਦਾ ਪ੍ਰਸਿੱਧ ਵਿਦਵਾਨ ਹੈ। ਜੈਕਸਨ ਨੇ ਤੇ ਉਸਦੇ ਹਮਾਇਤੀਆਂ ਨੇ ਇਸ ਸਿਧਾਂਤ ਦਾ ਬਹੁਤ ਪ੍ਰਚਾਰ ਕੀਤਾ। ਠੀਕ ਹੈ, ਇਹਦੇ 'ਚ ਇੱਕ ਰੋਮਨ ਜੈਕਸਨ ਦਾ ਨਾਮ ਐਡ ਹੋ ਜਾਂਦਾ ਆ ਚੋਮਸਕੀ ਦੇ ਨਾਲ ਨਾਲ। ਸੋ ਇਹ ਵੀ ਤੁਸੀਂ ਯਾਦ ਕਰਨਾ ਆ। ਨੈਕਸਟ ਨਖੇੜੂ ਲੱਛਣ ਸਿਧਾਂਤ ਦਿੱਤਾ ਆ ਜੈਕਸਨ ਨੇ।
ਸੋ ਉਹਦੇ 'ਚ ਜਿਹੜਾ ਸਿਧਾਂਤ ਆ, ਉਹਦੇ ਵਿੱਚ ਉਹਨੇ ਕੀ ਕਿਹਾ ਕਿ ਨਿਖੇੜੂ ਲੱਛਣ ਸਿਧਾਂਤ ਅਨੁਸਾਰ ਧੁਨੀ ਨੂੰ ਛੋਟੀ ਤੋਂ ਛੋਟੀ ਇਕਾਈ ਨਹੀਂ ਮੰਨਿਆ ਜਾਂਦਾ। ਧੁਨੀ ਆ ਜਿਹੜੀ, ਉਹ ਛੋਟੀ ਇਕਾਈ ਨਹੀਂ ਆ, ਕਿਉਂਕਿ ਧੁਨੀ ਨਹੀਂ ਆਊਗੀ ਤਾਂ ਵਾਕ ਕਿਵੇਂ ਬਣ ਜੂਗਾ? ਸੋ ਉਹਨੂੰ ਛੋਟੀ ਇਕਾਈ ਨਹੀਂ ਮੰਨਿਆ ਜਾ ਸਕਦਾ। ਇਹ ਸਿਰਫ ਆਪਾਂ ਇੱਕੋ ਲਾਈਨ ਕਰਾਂਗੇ, ਕਿਉਂਕਿ ਇਹੀ ਜਿਹੜਾ ਮੇਨਲੀ ਉਹਨੇ ਕਿਹਾ ਆ, ਇਹੀ ਕਿਹਾ ਆ। ਠੀਕ ਹੈ ਜੀ। ਸੋ ਇਹ ਆਪਾਂ ਇੰਨਾ ਹੀ ਕਰਨਾ ਇਹਦੇ ਵਿੱਚ ਵੀ। ਨੈਕਸਟ ਹੈਗਾ ਆ ਅਰਥ ਵਿਆਪਤ ਨਿਯਮ। ਚੋਮਸਕੀ ਨੇ ਆਪਣੀ ਪੁਸਤਕ Aspect of the Theory of Syntax, ਜਿਹੜਾ ਪਿਛਲਾ ਸੀਗਾ ਉਹਦੇ ਵਿੱਚ ਇੱਥੇ ਥਿਊਰੀ ਆ ਤੇ ਉੱਥੇ ਹਿਸਟਰੀ ਸੀਗਾ। ਠੀਕ ਹੈ ਜੀ। ਮੈਂ ਸਾਰੀ ਵਿਆਖਿਆ ਵਿੱਚ ਇਹ ਗੱਲ ਮੰਨ ਕੇ ਚੱਲਦਾ ਹਾਂ ਕਿ ਧੁਨੀ ਵਿਆਪਤ ਅੰਗ ਵਾਂਗ ਅਰਥ ਵਿਆਪਤ ਅੰਗ ਵੀ ਬਿਲਕੁਲ ਵਿਆਖਿਆਮਈ ਹੈ। ਜਿਵੇਂ ਧੁਨੀ ਵਿਆਪਤ ਜੇ ਵਿਆਖਿਆਮਈ ਹੈ, ਤਾਂ ਜਿੱਥੇ ਅਰਥ ਸਾਨੂੰ ਉਹਦੇ ਸ਼ਬਦਾਂ ਦੇ ਅਰਥ ਪਤਾ ਲੱਗਣੇ ਆ, ਉਹ ਵਾਲਾ ਅੰਗ ਵੀ ਜਿਹੜਾ ਆ ਉਹ ਵਿਆਖਿਆਯੋਗ ਆ। ਜੇ ਉਹਦੀ ਵਿਆਖਿਆ ਨਹੀਂ ਕੀਤੀ ਗਈ ਤਾਂ ਉਹਦੀ ਵਿਆਖਿਆ ਹੋਣੀ ਚਾਹੀਦੀ ਆ। ਨਤੀਜੇ ਵਜੋਂ ਅਰਥ ਵਿਆਪਤ ਵਿੱਚ ਪ੍ਰਯੋਗ ਕੀਤੀ ਜਾਣ ਵਾਲੀ ਪੂਰੀ ਜਾਣਕਾਰੀ ਵਾਕੰਸ਼ ਉਸਾਰੀ ਅੰਗ ਵਿੱਚ ਹੀ ਦਿੱਤੀ ਜਾਣੀ ਚਾਹੀਦੀ ਹੈ। ਠੀਕ ਹੈ ਜੀ। ਵਾਕੰਸ਼ ਉਸਾਰੀ ਜਦੋਂ ਹੁੰਦੀ ਆ ਤਾਂ ਅਰਥ ਵਿਆਪਤ ਦੀ ਜਿਹੜੀ ਜਾਣਕਾਰੀ ਹੈ, ਅਰਥ ਜਿਹੜਾ ਆ ਉੱਥੇ ਸਪਸ਼ਟ ਕੀਤਾ ਜਾਣਾ ਚਾਹੀਦਾ ਆ। ਠੀਕ ਹੈ ਜੀ। ਸੋ ਇਹਦਾ ਵੀ ਆਪਾਂ ਇੰਨਾ ਹੀ ਕਰਨਾ ਆ, ਇਸ ਤੋਂ ਅੱਗੇ ਆਪਾਂ ਇਹ ਨਹੀਂ ਕਰਨੇ ਹੈਗੇ। ਬਸ ਇੰਨਾ ਇੰਨਾ ਆਪਾਂ ਐਕਸਪਲੇਨ ਕਰ ਦੇਣਾ ਇਹਨੂੰ। ਬਾਕੀ ਕੁਐਸਚਨ ਜ਼ਿਆਦਾ ਵੱਡਾ ਹੋ ਜਾਂਦਾ ਜੇ ਆਪਾਂ ਜ਼ਿਆਦਾ ਲਿਖਦੇ ਹਾਂ, ਇੰਨਾ ਲਿਖ ਵੀ ਨਹੀਂ ਹੁੰਦਾ ਪੇਪਰ 'ਚ। ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ ਹੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।